ਸ਼ਲੋਕ। ਪਾਣੀ ਨੇ ਵਿੱਚ ਖੜਨਾ ਨਹੀਂ, ਫੁੱਟ ਗਈ ਜੇ ਰੋਜ਼ ਗਰੀਆ। ਬਿਜਲੀ ਚਮਕੇ ਭਵਨ ਖਰੋਲੇ, ਰਿਮ ਝਿਮ ਵਰਸੇ ਮੇਘ ਬਦਰੀਆ। ਜੋ ਪ੍ਰਾਣੀ ਹਰ ਕੋਣੀ ਪੂਜਸ, ਲੰਘ ਹੋਣਾ ਪਾਰ ਸਗਰੀਆ। ਮਨਮੁਖ ਜੰਤਰ ਸ਼ੋਰ ਮਚਾਏ, ਜੈਸੇ ਕਾ ਕਾ ਕਰਤ ਗਗਰੀਆ। ਲਾਲਾ ਰਤਨਾ ਕੇ ਵਣਜਾਰੇ, ਛੋੜ ਦਾਨ ਇਕ ਰੋਜ ਗਰੀਆ। ਮਾਨ ਝੋਲਾ ਜਲ ਬਲ ਜਾਏ, ਜੇ ਮੰਦੜੇ ਲਗ ਜਾਣ ਦਗਰੀਆ। ਮੋੜੇ ਨਾ ਮੁੜ ਫੇਰ ਮਹਾਣੇ, ਛੱਡ ਜਾਵੇ ਜਦ ਭੌਰ ਨਗਰੀਆ। ਮਾਨਸ ਖਾਣੀ ਦਿਸਦੀ ਨਹੀਂ, ਜਲ ਬਲ ਕੋਲਾ ਭਈ ਕਗਰੀਆ। ਹਰ ਕਾ ਨਾਮ ਨਹੀਂ ਮੁਖ ਲਾਇਆ, ਗੁਜ਼ਰੇ ਪੋ ਮਾਘ ਮਗਰੀਆ। ਧਰਮ ਰਾਜ ਨੇ ਲੇਖਾ ਲੈਣਾ, ਰਾਖੀ ਨਾ ਜੇ ਸਾਫ ਪਗਰੀਆ। ਦੂਜੇ ਦੇ ਕਰ ਸੇ ਬਸੰਤਰ, ਆਪਣੇ ਲਾਗੀ ਦਿਸੇ ਅਗਰੀਆ। ਦੂਜੇ ਦੇ ਕਰ ਸੇ ਬਸੰਤਰ, ਆਪਣੀ ਲਾਗੇ ਦਿਸੇ ਅਗਰੀਆ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਜੀ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਾਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੇ ਜੈ।